ਪਚਵੰਜਾ ਦਿਨ ਭੁੱਖੇ ਢਿੱਡ ਖਨੌਰੀ ਬੈਠਣਾ, ਤੁਸੀਂ ਕਹਿ ਰਹੇ ਹੋ ਜੀ ਕਿ ਰੇਲਾਂ ਰੋਕ ਕੇ ਪੈਸੇ ਲੈ ਜਾਂਦੇ ਨੇ ਸਰਕਾਰਾਂ ਤੋਂ। ਤੁਸੀਂ ਬਹਿ ਜਾਓ ਪਚਵੰਜਾ ਦਿਨ ਭੁੱਖੇ, ਤੁਸੀਂ ਬਹਿ ਜਾਓ,
ਨਹੀਂ ਨਹੀਂ, ਵਪਾਰੀਆਂ ਨੂੰ ਨੁਕਸਾਨ ਕਰੋ।
ਅਸੀਂ TAX ਦਿੰਦੇ ਆ,
ਫ੍ਰੀ ਦਾ ਲੈਣ ਵਾਸਤੇ,
ਤੁਸੀਂ ਬਹਿ ਜਾਓ।
ਅਸੀਂ TAX ਦੇ ਰਹੇ ਆ,
ਫ੍ਰੀ ਦਾ ਫ੍ਰੀ ਦਾ
ਤੁਸੀਂ ਕਿਉਂ ਨਹੀਂ
ਅਸੀਂ ਕਾਹਦੇ ਲਈ ਬੈਠੀਏ?
ਫੰਡ, ਫ੍ਰੀ ਦਾ ਮਾਲ ਚੱਕਣ, ਬਿਜਲੀ ਫ੍ਰੀ
ਅਸੀਂ ਲੋਕ TAX ਦੇ ਰਹੇ ਆ, ਅਸੀਂ ਲੋਕ ਸਰਕਾਰ।
ਸਾਰੇ ਦੇ ਰਹੇ ਹੈ।
ਮੇਰੀ ਗੱਲ ਸੁਣੋ, ਬਿਜਲੀ ਫ੍ਰੀ ਉਹਨਾਂ ਦੀ ਹੈ, ਬਿਜਲੀ ਫ੍ਰੀ ਉਹਨਾਂ ਦੀ ਹੈ।
ਕਿਸਾਨ ਨਹੀਂ ਦਿੰਦਾ, ਕਿਸਾਨ TAX ਨਹੀਂ ਦਿੰਦਾ, ਕਿਸਾਨ TAX ਨਹੀਂ ਦਿੰਦਾ।
ਦੱਸੋ, ਬਿਜਲੀ ਬਿਜਲੀ ਫ੍ਰੀ, ਬਿਜਲੀ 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 ਫ੍ਰੀ।
ਜਿਹੜੇ ਕਰੋੜਪਤੀ ਜ਼ਿਮੀਂਦਾਰ ਨੇ ਸਰਕਾਰ ਨੂੰ ਕੁਝ ਨਹੀਂ ਦੇ ਰਹੇ।
ਨਹੀਂ, ਕਿੰਨੇ ਪਰਸੈਂਟ ਆ?
ਕਿੰਨਾ ਉਹ ਤਾਂ ਸਰਕਾਰ ਹੀ ਦੇ ਰਹੀ ਹੈ ਨਾ ਛੂਟ। ਘਨੌਲੀ ਸਾਹਿਬ, ਛੂਟ ਸਰਕਾਰ ਹੀ ਦੇ ਰਹੀ ਹੈ,
ਨਹੀਂ, ਬਸ ਸਰਕਾਰ ਕਿਹਦੀ? ਅਸੀਂ ਕੀ ਕਹਿ ਰਹੇ?
ਤੇ ਸਰਕਾਰ ਸਭ ਦੀ ਹੈ।
ਬਸ ਸਰਕਾਰ ਇੱਕ ਸਰਕਾਰ
ਸਰਕਾਰ 'ਚ ਤੁਹਾਡੇ ਅਮਨ ਅਰੋੜਾ ਵਰਗੇ ਹਿੰਦੂ ਮੰਤਰੀ ਵੀ ਨੇ।
ਸਮਾਜ ਨੂੰ ਦੇਖ ਰਹੀ ਆ।
ਹਿੰਦੂਆਂ ਲਈ ਕੀਤਾ ਕੀ?
ਸਰਕਾਰ 'ਚ ਅਮਨ ਅਰੋੜਾ
ਗੱਲ ਸਵਾਲ ਇਹ ਹੈ, ਹਿੰਦੂਆਂ ਲਈ ਕੀਤਾ ਕੀ?
ਵੀ ਹੈ, ਸਰਕਾਰ 'ਚ ਅਮਨ ਅਰੋੜਾ ਵੀ ਹੈ, ਬਥੇਰੇ ਹਿੰਦੂ ਮੰਤਰੀ ਐਮਐਲਏ ਨੇ।
ਮੈਂ ਪਹਿਲਾਂ ਪਹਿਲਾਂ ਮੇਰੇ ਇੱਕ ਸਵਾਲ, ਪਹਿਲਾਂ ਮੇਰੀ ਸੁ- ਇੱਕ ਮਿੰਟ ਯਾਰ, ਪਹਿਲਾਂ ਮੇਰਾ ਸਵਾਲ ਇੱਕ ਹੈ, ਜਦ ਹਿੰਦੂਆਂ ਨੇ ਆਪਣਾ ਰਾਜਨੀਤਿਕ ਹੱਕ ਮੰਗ ਲਿਆ, ਇਤਰਾਜ਼ ਕੀ ਹੈ? ਅਸੀਂ ਕੀ ਕਹਿ ਰਹੇ ਹਾਂ, ਪੰਜਾਬ 'ਚ ਸੱਠ ਤੋਂ ਪਹਿਲਾਂ ਗੱਲ ਤਾਂ ਸੁਣ ਲਓ, ਮੈਂ ਗੱਲ ਨਹੀਂ ਕਰਦਾ, ਇੱਕ ਮਿੰਟ ਛੱਡੋ ਯਾਰ।
ਹੱਕ ਮੰਗੋ, ਪਰ ਦੂਜੇ ਦੂਜੇ ਧਰਮ ਦੀ ਨਿੰਦਾ ਕਰਕੇ ਮੰਗੋਗੇ,
ਸੱਠ ਤੋਂ ਸੱਠ ਤੋਂ ਪੈਂਹਠ ਸੀਟਾਂ ਐਸੀਆਂ ਨੇ ਜਿੱਥੇ ਹਿੰਦੂ ਬਹੁਲ ਆਬਾਦੀ ਹੈ, ਉੱਥੇ ਸਾਡੇ ਉਮੀਦਵਾਰ ਨਹੀਂ ਉਤਾਰੇ ਜਾਂਦੇ।
ਦੂਜਿਆਂ ਨੂੰ ਮਾੜਾ ਕਹਿ ਕੇ ਮੰਗੋਗੇ?
ਅਸੀਂ ਤਾਂ ਆਪਣਾ ਰਾਜਨੀਤਿਕ ਹੱਕ ਮੰਗ ਰਹੇ ਹਾਂ।
ਨਹੀਂ, ਇੱਕ ਮਿੰਟ, ਤੁਸੀਂ ਸਰਬ ਧਰਮ ਦਾ ਸਨਮਾਨ ਕਰਦੇ ਹੋ?
ਬਿਲਕੁਲ ਕਰਦੇ ਹਾਂ।
ਜਦੋਂ ਆਪਣਾ ਪੰਜਾਬ 'ਚ ਕਹਿ ਲਓ ਵੀ ਤੁਹਾਡਾ ਕੋਈ ਮਸਜਿਦ ਨਹੀਂ ਟੁੱਟਦੀ ਕਿਸੇ ਜਾਂ ਕਿਸੇ ਗਿਰ- ਗਿਰਜਾ ਘਰ ਤੇ ਹਮਲਾ ਨਹੀਂ ਹੁੰਦਾ ਜਾਂ ਕਿਸੇ ਹੋਰ ਕਿਸੇ ਬੇਅਦਬੀਆਂ ਵੀ ਹੋਈਆਂ, ਤੁਸੀਂ ਉਹਦੇ ਲਈ ਤਾਂ ਹਾ ਤਾਂ ਮਾਰਿਆ ਨਹੀਂ। ਤੁਸੀਂ ਕਹਿੰਦੇ ਸਾਡੇ ਮੰਦਿਰ ਭੰਨ ਟੁੱਟਦੇ ਆ।
ਮੈਂ ਤਾਂ ਮੈਂ ਤਾਂ ਆਪਣੇ
ਕਿਵੇਂ ਤੁਸੀਂ ਕਹਿ ਸਕਦੇ ਹੋ?
ਤੁਹਾਡੀ ਏਕਤਾ ਕਿੱਥੇ ਹੈ?
ਮੈਂ ਤਾਂ ਮੈਂ ਕੀ ਕਹਿ ਰਿਹਾ, ਮੈਂ ਤਾਂ ਹਿੰਦੂ ਮੈਂ ਮੈਂ ਹਿੰਦੂ ਮੈਂ ਹਿੰਦੂ ਧਰਮ 'ਚ ਜਨਮ ਲਿੱਤਾ, ਮੈਂ ਹਿੰਦੂ ਧਰਮ ਦੀ ਪਹਿਲਾਂ ਗੱਲ ਕਰੂੰਗਾ।
ਤੁਸੀਂ ਮੰਦਿਰ ਸਰਕਾਰਾਂ ਤੋਂ ਛੁਡਾ ਨਹੀਂ ਪਾ ਰਹੇ, ਤੁਸੀਂ ਕਹਿੰਦੇ ਅਸੀਂ ਮੰਦਿਰ ਛੁਡਾਉਣੇ ਸਰਕਾਰਾਂ ਤੋਂ।
ਮੈਂ ਆਪਣੇ ਧਰਮ ਦੀ
मैं हिंदू हूं और हिंदुत्व की बात करूंगा, समझ गए जी?
ਮਨਾ ਨਹੀਂ ਹੈ ਕਰਨਾ, ਕੋਈ ਗਲਤ ਨਹੀਂ ਕਹਿ ਰਹੇ, ਪਰ ਦੂਜੇ ਨੂੰ ਮ- ਦੂਜੇ ਨੂੰ ਨਿੰਦਾ ਕਰਕੇ,
ਮੈਂ ਪੰਜਾਬ ਚ
ਬਸ ਸਾਨੂੰ ਹਿੰਦੂ ਦੀ ਗੱਲ ਕਰਨ ਤੇ ਪੁੱਛਿਆ ਜਾਂਦਾ ਸਵਾਲ।
ਦੂਜੇ ਨੂੰ ਨਿੰਦਾ ਕਰਕੇ।
ਨਿੰਦਾ
ਅੱਛਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੂਜੀ ਗੱਲ, ਦੂਜੀ ਗੱਲ, ਤੁਹਾਡੇ ਪਿਤਾ ਜੀ ਅੱਤਵਾਦ ਚ ਗਏ, ਸ਼ਹਾਦਤ ਹੋਈ, ਰੋਪੜ ਕਾਂਡ ਸਭ ਨੂੰ ਯਾਦ ਹੈ। ਬੱਸ ਚੋਂ ਲਾਹ ਕੇ ਬੰਦੇ ਮਾਰੇ ਸੀ। ਕੱਲੇ ਕੱਲੇ ਹਿੰਦੂ ਪਰਿਵਾਰ ਨੂੰ ਨੌਕਰੀ ਮਿਲੀ? ਨਹੀਂ ਮਿਲੀ ਪੰਜਾਬ 'ਚ?
ਬਿਲਕੁਲ ਨਹੀਂ। ਜੋ
ਮੈਂ ਕੋਲ ਐਗਜ਼ਾਮਪਲ ਹੈ ਜਿਨ੍ਹਾਂ ਜਿਨ੍ਹਾਂ ਨੂੰ ਮਿਲੀ ਹੈ, ਡੀਸੀ ਦਫ਼ਤਰ ਮੋਹਾਲੀ ਬੰਦੇ ਲੱਗੇ ਪਏ ਨੇ, ਮੇਰੇ ਕੋਲ ਐਗਜ਼ਾਮਪਲ ਹੈ।
ਸ਼੍ਰੀਮਾਨ ਜੀ, ਨਹੀਂ ਨਹੀਂ,
ਪੈਂਤੀ ਹਿੰਦੂ ਮਾਰਿਆ ਸੀਗਾ। ਤੁਹਾਡੀ ਵੀ ਮਸ਼ਹੂਰ ਹੈਗਾ, ਤੁਸੀਂ ਵੀ ਥੱਪੜ ਵੇਲੇ ਨਾਲ ਸੀਗੇ, ਕਰਿਆ ਤੁਸੀਂ ਕੁਝ ਨਹੀਂ ਸੀ।
ਦੇਖੋ, ਹਵਾਰੇ ਪਰ ਹਮਲਾ ਕੀਤਾ, ਅੱਜ ਵੀ ਕਹਿੰਦੇ ਆ, ਅਗਲੀ ਵਾਰ ਅਗਲੀ ਵਾਰ ਫੇਰ ਕਰਾਂਗੇ, ਅਗਲਾ ਕਹਿੰਦੇ ਫੇਰ ਕਰਾਂਗੇ।
ਤੁਸੀਂ ਨਾਲ ਸੀ, ਤੁਸੀਂ ਕੁਝ ਨਹੀਂ ਕੀਤਾ। ਤੁਸੀਂ ਕਹਿੰਦੇ ਦੱਤ ਕਹਿੰਦੇ ਖਾਮ ਖਾਮ ਮਸ਼ਹੂਰ ਹੋ ਗਿਆ। ਕਿਸ ਤੇ ਕਰੋਗੇ?
ਜਿਹੜੀ ਅੱਜ ਅੱਜ ਅਸੀਂ ਆਵਾਜ਼- ਜਿਹੜੇ ਤੁਸੀਂ ਅੱਤਵਾਦੀ ਜਿਹਨੂੰ ਦੇਖੋ, ਜਿਹੜੇ ਅੱਤਵਾਦੀ ਬਾਰਡਰ ਦੇ ਉੱਪਰ ਬਿਠਾਏ ਹੋਏ ਆ, ਸੀਆਈਡੀ ਰਿਪੋਰਟ ਫੇਲ ਹੈ ਕਿ ਸੀਆਈਡੀ ਨੂੰ ਨਹੀਂ ਪਤਾ?
ਕਿਸ ਤੇ ਕਰੋਗੇ? ਸਰਕਾਰ ਨੂੰ ਨਹੀਂ ਪਤਾ ਸੀ ਚੱਕ ਨਹੀਂ ਸਕਦੇ, ਸਰਕਾਰ ਚੱਕ ਨਹੀਂ ਸਕਦੀ।
ਕਿਉਂ ਨਹੀਂ ਚੱਕ ਰਹੀ ਸਰਕਾਰ? ਕਿਉਂ ਨਹੀਂ ਚੱਕ ਰਹੀ?
ਲਾਅ ਐਂਡ ਸਭ ਨੂੰ ਹੱਕ ਹੈ ਆਪਣੀ ਆਵਾਜ਼ ਬੁਲੰਦ ਕਰਨ ਦਾ।
ਕਿਉਂ ਨਹੀਂ ਚੱਕ ਰਹੀ? ਤੁਸੀਂ ਸਾਡੀ
ਸਾਡਾ
ਬੰਦ ਕਰਨ ਦਾ
ਜਿਹੜੀ
ਕਾਨੂੰਨ ਸਾਡਾ ਕਾਨੂੰਨ ਦਿੰਦਾ ਹੈ।
ਰਸਤੇ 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 ਬੰਦ ਕਰਨ ਦਾ ਹੱਕ ਹੈਗਾ, ਫਾਟਕ ਜਾਮ ਕਰਨ ਦਾ ਹੱਕ ਹੈਗਾ।
ਨਹੀਂ, ਉਹ ਤਾਂ ਸਰਕਾਰ ਦੇਖਣਾ ਨਾ, ਸਰਕਾਰ ਦੇਖ।
ਜਿਹੜਾ ਵਪਾਰੀ ਪਰੇਸ਼ਾਨ ਹੋ ਰਿਹਾ, ਜਿਹੜਾ ਵਪਾਰੀ, ਇੱਕ ਮਿੰਟ
ਤੁਹਾਨੂੰ ਖਬਰ ਕੀ ਜਾਣੀ ਚਾਹੀਦੀ ਹੈ।
ਤੁਸੀਂ ਕੀ ਕਹਿ ਰਹੇ ਹੋ?
ਯਾਰ, ਜਿਹੜਾ ਵਪਾਰੀ ਪਰੇਸ਼ਾਨ ਹੋ ਰਿਹਾ ਉਹਨੂੰ ਖਰਾਬ ਕਰਨ ਦਾ ਹੱਕ ਹੈਗਾ।
ਉਹਨੇ ਸਿੱਖ ਨਹੀਂ ਹੈਗਾ ਪੰਜਾਬ ਦਾ, ਸਰਦਾਰ ਨਹੀਂ ਹੈਗਾ।
ਨਹੀਂ ਨਹੀਂ, ਜੇ ਹੋ ਰਿਹਾ ਨਾ, ਉਹ ਵੀ ਵਿਰੋਧ ਕਰ ਰਿਹਾ ਨਾ, ਵਿਰੋਧ ਕਰ ਰਿਹਾ ਜਦੋਂ ਪੰਜਾਬ ਜਦੋਂ ਹੈ ਸਰਕਾਰ ਤਾਂ ਸਰਕਾਰ ਤਾਂ ਕੈਨੇਡਾ ਤੋਂ ਖੇਲਦੀ ਪਈ ਹੈ, ਜਿਹੜੇ ਕੈਨੇਡਾ ਕੱਟੜਵਾਦੀ ਬੈਠੇ ਉਹਨਾਂ ਦੇ ਤੋਂ ਖੇਲਦੀ ਪਈ ਹੈ।
ਸਰਕਾਰ ਨੂੰ ਪਤਾ ਨਹੀਂ ਅਸੀਂ ਕੀ ਕਰਨ, ਸਰਕਾਰ ਨੂੰ ਪਤਾ ਨਹੀਂ ਹੈ, ਕੋਰਟ ਨੂੰ ਪਤਾ ਨਹੀਂ ਅਸੀਂ ਕੀ ਕਰਨਾ। ਉਹ ਜਿੱਥੇ ਮਰ ਸਰਕਾਰ ਨੂੰ ਪਤਾ, ਸਰਕਾਰ ਹੀ ਸੀ ਨਾ, ਹਾਈ ਕੋਰਟ ਹੀ ਸੀ ਨਾ ਜਿਹਨੇ ਇੱਕ ਪਾਸੇ ਦਾ ਰਸਤਾ ਖੁਲਾਇਆ।
ਸਰਕਾਰ, ਮੈਂ ਕੀ ਕਹਿ ਰਿਹਾ, ਸਰਕਾਰ ਤਾਂ ਸਰਕਾਰ ਤਾਂ ਕੈਨੇਡਾ ਦੇ ਬੈਠੇ ਜਿਹੜੇ ਕੱਟੜਵਾਦੀ ਬੈਠੇ ਨੇ ਉਹਨਾਂ ਦੇ ਹੱਥੋਂ ਖੇਲਦੀ ਪਈ ਹੈ।
ਟੰਡਨ ਸਾਹਿਬ, ਸਰਕਾਰ ਹੀ ਸੀ ਉਹ। ਤੁਹਾਡੇ ਭਾਣੇ ਕਿਸਾਨੀ ਅੰਦੋਲਨ ਫਜ਼ੂਲ ਚੀਜ਼ ਹੈ।
ਸਰਕਾਰ
ਬੇਕਾਰ ਹੈ, ਬਿਲਕੁਲ ਬੇਕਾਰ ਹੈ।
ਕਿਉਂ?
ਕਾਹਦੇ ਲਈ ਬੈਠੇ ਆ?
ਤੁਹਾਨੂੰ ਡੇਢ ਸੌ ਰੁਪਏ ਆਟਾ ਦੇ ਦਈਏ, ਚਾਲੀ ਵਾਲਾ ਹੈ
ਅਸੀਂ ਦੋ ਸੌ ਵੀ ਲੈ ਲਾਂਗੇ, ਅਸੀਂ ਦੋ ਸੌ ਵੀ ਖਾ ਲਾਂਗੇ, ਅਸੀਂ ਖਾ ਲਾਂਗੇ ਦੋ ਸੌ ਅਸੀਂ ਸਾਡੀ
ਅਸੀਂ ਕਹਿੰਦੇ ਫਸਲ ਲਾਣੀ ਬੰਦ ਕਰ ਦੇਣ।
ਗੁਰਦਾਸ ਮਾਨ ਦਾ ਗੀਤ ਸੁਣਿਆ, ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ, ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੰਡੀਦਾ।
ਅਸੀਂ ਟੈਕਸ ਨਹੀਂ ਐਮਪੀ ਦਾ ਖਾ ਰਹੇ ਹਾਂ। ਮੈਂ ਕੀ ਕਹਿ ਰਿਹਾ ਸੀ? ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਇੱਕ ਮਿੰਟ। ਮੁਲਕ ਸਾਡਾ ਪੰਜਾਬ, ਮੁਲਕ ਸਾਡਾ ਹਿੰਦੁਸਤਾਨ,
ਇਹ ਤਾਂ ਭੰਡ ਭੰਡ।
ਇੱਕ ਮਿੰਟ, ਫਸਲ ਫਸਲ ਉਗਾਣੀ ਫਸਲ ਉਗਾ- ਕਿਸਾਨਾਂ ਨੂੰ ਇੰਨਾ ਲੱਗਦਾ ਫਸਲ ਉਗਾਣੀ ਬੰਦ ਕਰ ਦੇਣ।
ਮੇਰਾ ਪੰਜਾਬ, ਮੇਰਾ ਹਿੰਦੁਸਤਾਨ।
ਬਿਲਕੁਲ, ਸਾਡੇ ਵਪਾਰ ਬੰਦ ਕਰਾਉਂਦੇ ਨੇ ਪੰਜਾਬ ਬੰਦ ਕਰਾ ਕੇ। ਆਪਣੀ ਫਸਲ ਕਿਉਂ ਨਹੀਂ ਤਬਾਹ ਕਰਕੇ ਪਹਿਲਾਂ ਵਪਾਰ ਪੰਜਾਬ ਬੰਦ ਕਰਾਉਂਦੇ?